ਸਵਾਗਤ ਆ ਕਿਸਾਨ ਵੀਰੋ ਤੁਹਾਡਾ ਤੁਹਾਡੇ ਆਪਣੇ YouTube channel Punjab Vlogs P B ਉਨਾਸੀ ਦੇ ਉੱਪਰ। ਸੋ ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਜੀ, ਜਿਹੜੇ ਵੀਰ ਆਪਣੇ ਨਾਲ ਪੁਰਾਣੇ ਜੁੜੇ ਆ ਇਸ ਚੈਨਲ ਤੇ, ਆਪਣੇ ਚੈਨਲ ਦੇ ਉੱਪਰ ਆਪਾਂ ਖੇਤੀਬਾੜੀ ਦੇ ਜਿਹੜੇ ਸਾਧਨ ਹੁੰਦੇ ਆ, ਉਹਦੇ ਰਿਲੇਟਡ ਆਪਾਂ ਵੀਡੀਓਜ਼ ਜਿਹੜੀਆਂ ਅਪਲੋਡ ਕਰਦੇ ਆ। ਸੋ ਅੱਜ ਵੀ ਕਿਸਾਨ ਵੀਰੋ ਆਪਾਂ ਇੱਕ ਜ਼ਿਮੀਂਦਾਰਾ ਟਰੈਕਟਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਜੀ। ਜਿਹੜੇ ਵੀਰ ਨਵੇਂ ਆ ਜੀ, ਜਲਦੀ ਜਲਦੀ ਵੀਡੀਓ ਨੂੰ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੇ ਜਲਦੀ ਤੋਂ ਜਲਦੀ ਪਹੁੰਚਦੀ ਰਹੇ। ਸੋ ਚੱਲਦੇ ਹਾਂ ਕਿਸਾਨ ਵੀਰੋ ਅੱਗੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਵਿੱਚ ਟਰੈਕਟਰ ਤੇ ਟਰਾਲੀ ਦੋਵੇਂ ਵਿਕਾਊ ਆ ਜੀ। ਇਹ ਜਿਹੜੀ ਮੈਂ ਵੀਡੀਓ ਬਣਾ ਰਿਹਾ, ਪਿੰਡ ਕੋਠੇ ਚਹਿਲ ਤੋਂ ਬਣਾ ਰਿਹਾ ਜੀ। ਇਹ ਪਿੰਡ ਆ ਕਿਸਾਨ ਵੀਰੋ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਜੇ ਗੱਲ ਕਰੀਏ ਕੋਟਕਪੂਰਾ ਟੂ ਜਿਹੜਾ ਆਪਣਾ ਅੰਮ੍ਰਿਤਸਰ ਬਾਈਪਾਸ ਆ ਜੀ, ਉਹ ਵੇਖ ਸਕਦੇ ਹੋ ਤੁਸੀਂ ਸਾਹਮਣੇ ਉਹ ਬਾਈਪਾਸ ਜਾ ਰਿਹਾ ਜੀ। ਉਸ ਬਾਈਪਾਸ ਦੇ ਬਿਲਕੁਲ ਉੱਪਰ ਆਪਣਾ ਪਿੰਡ ਆ, ਉਹ ਤੋਂ ਸੜਕ ਮੁੜਦੀ ਆ। ਸੋ ਚੱਲਦੇ ਹਾਂ ਜੀ ਅੱਗੇ। ਇਹ ਟਰੈਕਟਰ ਆ ਕਿਸਾਨ ਵੀਰੋ ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਰੰਗ ਬੰਨ ਬੰਨੇ ਉਹ ਟਰੈਕਟਰ ਤੁਹਾਡੇ ਸਾਹਮਣੇ ਆ ਜੀ। ਫਾਰਮ ਟਰੈਕ ਸੱਠ ਆ ਕਿਸਾਨ ਵੀਰੋ, ਟਾਇਰ ਟੱਪੇ ਸਾਰਾ ਕੁਝ ਓਰੀਜਨਲ ਆ ਜੀ, ਵੇਖ ਸਕਦੇ ਹੋ ਸਾਫ ਸੁਥਰੇ ਟਾਇਰ ਆ ਜੀ। ਬੀਕੇਟੀ ਕੰਪਨੀ ਦੇ ਫਰੰਟ ਟਾਇਰ ਆ ਜੀ ਛੇ ਜ਼ੀਰੋ ਜ਼ੀਰੋ ਸੋਲਾਂ ਦੇ, ਵੇਖ ਸਕਦੇ ਹੋ ਜੀ। ਗੱਲ ਕਰੀਏ ਟਾਇਰਾਂ ਦੀ, ਸੱਤਰ ਤੋਂ ਅੱਸੀ ਪੈਸੇ ਕਿਸਾਨ ਵੀਰੋ ਟਾਇਰ ਆ, ਵੇਖ ਸਕਦੇ ਹੋ ਤੁਸੀਂ। ਬੰਪਰ ਟਰੈਕਟਰ ਨੂੰ ਲੱਗਿਆ ਹੋਇਆ ਹੈਗਾ। ਪੀ ਬੀ ਸੰਤਾਲੀ ਟਰੈਕਟਰ ਦਾ ਨੰਬਰ ਆ ਜੀ। ਪਿਛਲੇ ਟਾਇਰ ਕਿਸਾਨ ਵੀਰੋ ਵੇਖ ਸਕਦੇ ਹੋ ਤੁਸੀਂ, ਬੀਕੇਟੀ ਕੰਪਨੀ ਦੇ ਹੀ ਪਿਛਲੇ ਟਾਇਰ ਆ ਜੀ, ਵੇਖ ਸਕਦੇ ਹੋ ਤੇਰਾਂ ਛੇ ਅਠਾਈ ਦੇ। ਰੰਗ ਬੰਨ ਬੰਨਿਓ ਟਰੈਕਟਰ ਤੁਹਾਡੇ ਸਾਹਮਣੇ ਜੀ, ਕਿਤੋਂ ਗਲਿਆ ਪਲਿਆ ਨਹੀਂ। ਬਾਕੀ ਤੁਹਾਨੂੰ ਆਪਾਂ ਮਗਰਾੜਾਂ ਦੇ ਨੀਚੇ ਵੀ ਝਾਤੀ ਮਰਾ ਦਿੰਦੇ ਹਾਂ। ਵੇਖੋ ਕਿਸਾਨ ਵੀਰੋ, ਓਰੀਜਨਲ ਆ ਕਿਸਾਨ ਵੀਰੋ ਸਾਰਾ, ਕਿਤੋਂ ਕੋਈ ਪੇਂਟ ਨਹੀਂ ਟਰੈਕਟਰ ਤੇ। ਆ ਪਿੱਛੋਂ ਜਿਹੜੀ ਟਰੈਕਟਰ ਦੀ ਤੁਸੀਂ ਵੇਖ ਸਕਦੇ ਹੋ ਜੀ ਕੰਡੀਸ਼ਨ। ਬਾਕੀ ਟਰੈਕਟਰ ਤੁਹਾਨੂੰ ਆਪਾਂ ਬੈਟਰੀ ਬਕਸਾ ਸਾਈਡ ਤੋਂ ਖੋਲ ਕੇ ਦਿਖਾ ਦਿੰਨੇ ਆ। ਓਰੀਜਨਲ ਸਟਿੱਕਰ ਟਰੈਕਟਰ ਤੇ ਹਜੇ ਵੀ ਲੱਗੇ ਹੋਏ ਆ, ਆ ਵੇਖ ਸਕਦੇ ਹੋ ਜੀ। ਆਹ ਮਾਡਲ ਵਗੈਰਾ ਸਾਰਾ ਕੁਝ ਜਿਸ ਕਿਸੇ ਨੇ ਵੇਖਣਾ, ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਵੇਖ ਸਕਦੇ ਹੋ। ਟਰੈਕਟਰ ਬਹੁਤ ਸੋਹਣਾ ਕਿਸਾਨ ਵੀਰੋ, ਸਾਫ ਸੁਥਰੀ ਕੰਡੀਸ਼ਨ ਦਾ। ਰੇਟ ਦੀ ਗੱਲ ਆ ਜਿਹੜੀ ਕਿਸਾਨ ਵੀਰੋ, ਉਹ ਆਪਾਂ ਤੁਹਾਨੂੰ ਐਂਡ 'ਚ ਦੱਸਾਂਗੇ। ਹੁਣ ਜਿਹੜਾ ਆਪਾਂ ਚੱਲਦੇ ਆ, ਬਾਕੀ ਤੁਹਾਨੂੰ ਟਰੈਕਟਰ ਵੀ ਸਟਾਰਟ ਕਰਕੇ ਦਿਖਾਵਾਂਗੇ। ਅੱਗੇ ਕਿਸਾਨ ਵੀਰੋ ਮੈਂ ਗੱਲ ਕੀਤੀ ਸੀ ਟਰੈਕਟਰ ਟਰਾਲੀ ਦੋਨੇ। ਆਹ ਟਰਾਲੀ ਹੈ ਕਿਸਾਨ ਵੀਰੋ, ਵੈਡਵੁੱਡ ਟਰਾਲੀ ਨੂੰ ਲੱਗਿਆ ਹੋਇਆ, ਸਾਫ ਸੁਥਰੀ ਕੰਡੀਸ਼ਨ ਦੀ ਟਰਾਲੀ ਹੈ ਕਿਸਾਨ ਵੀਰੋ, ਗਿਆਰਾਂ ਸਾਢੇ ਛੇ। ਰੰਗ ਬੰਨ ਬੰਨੇ ਟਰਾਲੀ ਵੀ ਤੁਹਾਡੇ ਸਾਹਮਣੇ ਹੈ ਕਿਸਾਨ ਵੀਰੋ, ਸਾਫ ਸੁਥਰੀ ਟਰਾਲੀ ਹੈ ਜੀ, ਘਰੇ ਰੱਖਣ ਵਾਲੀ ਟਰਾਲੀ ਕਿਸਾਨ ਵੀਰੋ। ਇਹ ਵੀ ਜ਼ਿਮੀਂਦਾਰ ਵੀਰਾ, ਇਹਨਾਂ ਦੀ ਵੀ ਘਰੇ ਰੱਖੀ ਹੋਈ ਆ। ਟਾਇਰ ਟੂਰ ਕਿਸਾਨ ਵੀਰੋ ਕੰਡੀਸ਼ਨ ਤੁਹਾਡੇ ਸਾਹਮਣੇ ਠੀਕ ਠਾਕ ਆ। ਬਾਕੀ ਪਿੱਛੋਂ ਵੀ ਆਪਾਂ ਤੁਹਾਨੂੰ ਟਰਾਲੀ ਦਿਖਾ ਦਿੰਨੇ ਆ।
ਆ ਪਿੱਛੋਂ ਆ ਕਿਸਾਨ ਵੀਰੋ ਟਰਾਲੀ ਤੁਸੀਂ ਵੇਖ ਸਕਦੇ ਹੋ ਜਿਹੜੀ ਬੈੱਡ ਬੁੱਡ ਕਿਸਾਨ ਵੀਰੋ ਟਰੈਕਟਰ ਟਰਾਲੀ ਦੇ ਜਿਹੜੇ ਨਾਲ ਦਿੱਤੇ ਜਾਣਗੇ। A to Z tractor trolley ਦੋਵੇਂ ਚੀਜ਼ਾਂ ਵਿਕਾਊ ਆ ਕਿਸਾਨ ਵੀਰੋ। ਬਾਕੀ ਟਰੈਕਟਰ ਤੁਹਾਨੂੰ ਆਪਾਂ ਸਟਾਰਟ ਕਰਕੇ ਦਿਖਾ ਦਿੰਨੇ ਆ, ਜਿਸ ਕਿਸੇ ਵੀਰ ਨੇ ਲੈਣਾ। ਪਿੰਡ ਕੋਠੇ ਚਹਿਲ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਮਾਲਕ ਵੀਰ ਦਾ ਨੰਬਰ ਆ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ, ਮਾਲਕ ਵੀਰ ਨਾਲ ਗੱਲ ਕਰ ਲਿਓ। ਬਾਕੀ ਇੱਕ ਰਿਕੁਐਸਟ ਹੈ ਵੀਰੇ, ਜਿਸ ਕਿਸੇ ਵੀਰ ਨੇ ਵੀ ਟਰੈਕਟਰ ਲੈਣਾ ਸਿਰਫ ਉਹੀ ਜਿਹੜੀ ਕਾਲ ਕਰਿਓ, ਮਾਲਕ ਵੀਰ ਦਾ ਵੀਰੇ ਟਾਈਮ ਨਾ ਖਰਾਬ ਕਰਿਓ। ਮੈਂ ਬਹੁਤ ਵੇਖਿਆ ਬਈ ਲੋਕ ਸਿਰਫ ਸਵਾਦ ਲੈਣ ਦੇ ਮਾਰੀ ਇੱਕ ਬਈ ਮਤਲਬ ਫੋਨ ਕਰੀ ਰੱਖਦੇ ਆ। ਹਰੇਕ ਦਾ ਜਿਹੜਾ ਟਾਈਮ ਆ ਬਈ ਇੰਪੋਰਟੈਂਟ ਹੁੰਦਾ ਗਾ। ਸੋ ਬਾਕੀ ਚਲੋ ਅੱਗੇ ਤੁਹਾਨੂੰ ਆਪਾਂ ਟਰੈਕਟਰ ਸਟਾਰਟ ਕਰਕੇ ਦਿਖਾਉਣੀ ਆ ਜੀ। ਮਾਲਕ ਵੀਰ ਨੂੰ ਕਹਿੰਦੇ ਟਰੈਕਟਰ ਜਿਹੜਾ ਸਟਾਰਟ ਕਰਨਗੇ। ਬਾਕੀ ਟਰੈਕਟਰ ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ। ਵੀਰੇ ਕਰੀ ਸਟਾਰਟ। ਟਰੈਕਟਰ ਤੁਹਾਨੂੰ ਕਿਸਾਨ ਵੀਰੋ ਸਟਾਰਟ ਕਰਕੇ ਦਿਖਾ ਚੁੱਕੇ ਆ, ਵੇਖ ਸਕਦੇ ਹੋ ਜੀ। ਸਟਾਰਟਿੰਗ ਦੀ ਕੰਡੀਸ਼ਨ ਵੀ ਤੁਸੀਂ ਵੇਖ ਸਕਦੇ ਹੋ ਕਿਸਾਨ ਵੀਰੋ ਟਰੈਕਟਰ ਦੀ। ਬਾਕੀ ਗੱਲ ਕਰੀਏ ਕਿਸਾਨ ਵੀਰੋ ਰੇਟ ਦੀ, ਵੀਰੇ ਟਰੈਕਟਰ ਬੰਦ ਕਰ। ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀਰੇ ਰੇਟ ਦੀ। ਹੁਣ ਰੇਟ ਤੁਹਾਨੂੰ ਦੱਸਦੇ ਆ, ਬਹੁਤ ਹੀ ਜਿਹੜਾ ਵਾਜਬ ਰੇਟ ਤੇ ਤੁਹਾਨੂੰ ਆਪਾਂ ਟਰੈਕਟਰ ਤੇ ਟਰਾਲੀ ਦਵਾਵਾਂਗੇ। ਸੋ ਸਿਰਫ ਰੇਟ ਇਹਦਾ ਰਹਿਣ ਵਾਲਾ ਕਿਸਾਨ ਵੀਰੋ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ। ਹਾਂਜੀ, ਦੁਬਾਰਾ ਤੁਹਾਨੂੰ ਮੈਂ ਰਿਪੀਟ ਕਰ ਦਿੰਦਾ, ਰੇਟ ਰਹੂਗਾ ਕਿਸਾਨ ਵੀਰੋ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ। ਬਾਕੀ ਜਿਹੜਾ ਵੀਰ ਵੀ ਆਪਣਾ ਚੈਨਲ ਤੇ ਵੀਡੀਓ ਵੇਖ ਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਦਾ ਮਾਲਕ ਵੀਰਾਂ ਵੱਲੋਂ ਫੁੱਲ ਮਾਨਤਾਨ ਕਰਵਾਇਆ ਜਾਊਗਾ। ਸੋ ਨੰਬਰ ਤੁਹਾਨੂੰ ਕਿਸਾਨ ਵੀਰੋ ਲਗਾਤਾਰ ਸਕਰੀਨ ਤੇ ਜਿਹੜਾ ਸ਼ੋਅ ਹੋ ਰਿਹਾ, ਵੀਡੀਓ ਵੇਖ ਕੇ ਤੇ ਮਾਲਕ ਨਾਲ ਗੱਲ ਕਰਕੇ ਟਰੈਕਟਰ ਵੇਖ ਕੇ ਆਪਦਾ ਲਿਜਾ ਸਕਦਾ। ਸੋ ਧੰਨਵਾਦ ਕਿਸਾਨ ਵੀਰੋ।